ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਸ਼ਬਦ ਗੁਰੂ ਯਾਤਰਾ ਜੋ ਕੱਲ੍ਹ ਮਿਤੀ ਪੰਜ ਤਰੀਕ ਨੂੰ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਵਿਖੇ ਪਹੁੰਚੀ ਸੀ, ਅੱਜ ਸਵੇਰੇ ਚਾਲੇ ਪਾ ਕੇ ਵੱਖ-ਵੱਖ ਪੜਾਵਾਂ ਤੋਂ ਹੁੰਦੀ ਆਈ ਹੈ, ਗੁਰ- ਅਹ ਫਤਿਹਗੜ੍ਹ ਚੂੜੀਆਂ ਵਿਖੇ ਪਹੁੰਚੇਗੀ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਦਰਸ਼ਨ ਕਰਨ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿਗੁਰੂ ਜੀ ਦੀ ਅਪਾਰ ਕਿਰਪਾ ਸਦਕਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸਾਢੇ ਪੰਜ ਸੌ ਸਾਲਾ ਸ਼ਤਾਬਦੀ ਨੂੰ ਸਮਰਪਿਤ ਇਹ ਜੋ ਸ਼ਬਦ ਗੁਰੂ ਪ੍ਰਚਾਰ ਯਾਤਰਾ ਆਰੰਭ ਹੋਈ ਸੀ ਸ੍ਰੀ ਸੁਲਤਾਨਪੁਰ ਲੋਧੀ ਤੋਂ, ਇਹਦਾ ਅੱਜ ਦਾ ਜਿਹੜਾ ਰਾਤ ਦਾ ਪੜਾਅ ਸੀ ਇਹ ਡੇਰਾ ਬਾਬਾ ਨਾਨਕ ਸੀ ਤੇ ਡੇਰਾ ਬਾਬਾ ਨਾਨਕ ਤੋਂ ਅੱਜ ਅੰਮ੍ਰਿਤ ਵੇਲੇ ਇਸ ਸ਼ਬਦ ਗੁਰੂ ਪ੍ਰਚਾਰ ਯਾਤਰਾ ਦੀ ਰਵਾਨਗੀ ਜਿਹੜੀ ਹੋਈ ਹੈ। ਡੇਰਾ ਬਾਬਾ ਨਾਨਕ ਤੋਂ ਵੱਖਰੇ ਵੱਖਰੇ ਪਿੰਡਾਂ ਚੋਂ ਹੁੰਦੇ ਹੋਏ ਅੱਜ ਰਾਤ ਦਾ ਜਿਹੜਾ ਪੜਾਅ ਆ ਉਹ ਸ਼ਬਦ ਗੁਰੂ ਪ੍ਰਚਾਰ ਯਾਤਰਾ ਦਾ ਫਤਿਹਗੜ੍ਹ ਚੂੜੀਆਂ ਵਿਖੇ ਹੋਵੇਗਾ। ਇਸ ਤੋਂ ਅਗਲਾ ਜਿਹੜਾ ਰਾਤ ਦਾ ਪੜਾਅ ਆ ਉਹ ਅਜਨਾਲੇ, ਫਿਰ ਰਾਜਾ ਸਾਂਸੀ, ਇਸੇ ਤਰ੍ਹਾਂ ਅੰਮ੍ਰਿਤਸਰ ਤੋਂ ਹੁੰਦਿਆਂ ਹੋਇਆਂ ਇਹਦੀ ਸਮਾਪਤੀ ਕੋਈ ਲਗਭਗ ਤੀਹ ਅਪ੍ਰੈਲ ਦੇ ਕਰੀਬ ਵੱਧ ਘੱਟ ਹੋ ਸਕਦੀ ਆ। ਫਿਰ ਸਮਾਪਤੀ ਇਹ ਸੁਲਤਾਨਪੁਰ ਲੋਧੀ ਵਿਖੇ ਜਾ ਕੇ ਹੋਣੀ ਆ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਅਪਾਰ ਕਿਰਪਾ ਕਰਕੇ ਇਸ ਭਾਗਾਂ ਭਰੀ ਧਰਤੀ ਤੇ ਭਾਗ ਲਾਏ, ਆਪਣਾ ਅਖੀਰਲਾ ਜਿਹੜਾ ਸਮਾਂ ਆ ਬਾਰਾਂ ਤੇਰਾਂ ਸਾਲ ਦਾ ਇਸ ਧਰਤੀ ਤੋਂ ਨਿਵਾਜਿਆ। ਇਸ ਧਰਤੀ ਤੋਂ ਇਹਦੀ ਜਿਹੜੀ ਸ਼ੁਰੂਆਤ ਤੇ ਇੱਥੇ ਹੀ ਹੋਰ ਜਿਹੜੇ ਕੱਲ੍ਹ ਨੂੰ ਸ਼ਤਾਬਦੀ ਦੇ ਸਮਾਗਮ ਜਿਹੜੇ ਸੰਪੰਨ ਹੋਣੇ ਆ। ਸਾਨੂੰ ਬੜੀ ਹੀ ਮਾਣ ਆ, ਬੜੀ ਖੁਸ਼ੀ ਆ। ਅਸੀਂ ਸੰਗਤ ਨੂੰ ਲੱਖ ਲੱਖ ਵਧਾਈ ਵੀ ਦੇਣਾ ਚਾਹੁੰਦੇ ਆ ਤੇ ਸਾਡਾ ਜਿਹੜਾ ਰੋਮ ਰੋਮ ਸਤਿਗੁਰੂ ਜੀ ਦਾ ਰਿਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟਾਨ ਕੋਟਾਨ ਸ਼ੁਕਰ ਤੇ ਧੰਨਵਾਦ ਕਰਦੇ, ਜਿਸ ਮਹਾਰਾਜ ਨੇ ਤਰਸ ਕਰਕੇ ਸਾਡੇ ਹਲਕਾ ਡੇਰਾ ਬਾਬਾ ਨਾਨਕ, ਜਿਸ ਧਰਤੀ ਤੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਆਪਣਾ ਤੀਜਾ ਵਰ੍ਹਾ ਬਤੀਤ ਕੀਤਾ, ਜ਼ਿੰਦਗੀ ਦਾ ਸਭ ਤੋਂ ਲੰਮਾ ਸਮਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਕਿਰਤ ਕਰਨ ਦਾ ਉਪਦੇਸ਼ ਇਸ ਧਰਤੀ ਤੋਂ ਦਿੱਤਾ। ਇਸ ਧਰਤੀ ਤੇ ਜੋ ਸ਼ਬਦ ਗੁਰੂ ਯਾਤਰਾ, ਜੋ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤਿੰਨਾਂ ਦੇ ਪ੍ਰਧਾਨ ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ ਤੇ ਉਹਨਾਂ ਦੀ ਸਮੁੱਚੀ ਟੀਮ, ਸਾਡੇ ਹਲਕੇ ਤੋਂ ਸਤਿਕਾਰਯੋਗ ਬੀਬੀ ਜੀ ਜੋਗਿੰਦਰ ਕੌਰ ਜੀ ਮੈਂਬਰ ਸਾਹਿਬਾਨ ਤੇ ਅੰਤਰਿੰਗ ਦੇ ਮੈਂਬਰ ਸਰਦਾਰ ਰਤਨ ਸਿੰਘ ਜੀ ਜਫਰਵਾਲ, ਸਰਦਾਰ ਗੋਰਾ ਜੀ, ਮੇਰੇ ਨਾਲ ਸਮੁੱਚੇ ਅਧਿਕਾਰੀ ਜੇਪੀ ਜਤਿੰਦਰਪਾਲ ਸਿੰਘ ਜੀ, ਸਰਦਾਰ ਸੁਖਦੇਵ ਸਿੰਘ ਜੀ, ਪੰਜ ਪਿਆਰੇ ਸਾਹਿਬਾਨ, ਨਿਸ਼ਾਨਚੀ ਸਿੰਘ ਸਾਹਿਬਾਨ ਤੇ ਸਭ ਤੋਂ ਵੱਡਾ ਮੈਂ ਉਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸ਼ੁਕਰ ਕਰਦਾ ਜਿਸ ਦੀ ਰੱਬ ਵਰਗੀ ਸੰਗਤ ਨੇ ਇਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਤਿਕਾਰ ਵਜੋਂ ਕੱਲੇ ਕੱਲੇ ਸਿੰਘ ਨੇ ਨਗਰਾਂ ਤੋਂ ਬਾਹਰ ਆਣ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜੋ ਸਵਾਗਤ ਕੀਤਾ, ਆਪਾਂ ਇਸ ਗੱਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਵੇਖ ਰਿਹਾ ਮੇਰੇ ਨਾਲ ਬਾਬਾ ਪਰਮੀਤ ਸਿੰਘ ਜੀ ਬੇਦੀ, ਜੋ ਮੌਜੂਦਾ ਕਾਉਂਸਲਰ ਪ੍ਰੈਜ਼ੀਡੈਂਟ ਨੇ ਇੱਥੋਂ ਦੇ, ਉਹਨਾਂ ਦੀ ਸਮੁੱਚੀ ਟੀਮ, ਨਾਨਕ ਨਾਮ ਲੇਵਾ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ, ਸਮੁੱਚੀਆਂ ਸੰਪਰਦਾਵਾਂ, ਕਾਰ ਸੇਵਾ ਵਾਲੇ ਮਹਾਂਪੁਰਖ ਤੇ ਜਿੰਨੀਆਂ ਵੀ ਸੰਗਤਾਂ ਇਸ ਸ਼ਬਦ ਗੁਰੂ ਯਾਤਰਾ ਵਿੱਚ ਆਈਆਂ, ਮੈਂ ਸਭ ਦਾ ਆਪਣੇ ਵੱਲੋਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਵੱਲੋਂ ਧੰਨਵਾਦ ਤੇ ਸ਼ੁਕਰ ਕਰਦਾ, ਜਿਸ ਮਹਾਰਾਜ ਨੇ ਸਾਨੂੰ ਇਹ ਬਲ ਬਖਸ਼ਿਆ, ਉਦਮ ਬਖਸ਼ਿਆ। ਸੋ ਮੈਂ ਅਰਦਾਸ ਕਰਦਾ ਇਹ ਸੱਚੇ ਪਾਤਸ਼ਾਹ, ਜੋ ਆਉਣ ਵਾਲਾ ਸਾਢੇ ਪੰਜ ਸੌ ਸਾਲਾ ਸ਼ਤਾਬਦੀ ਸਮਾਗਮ ਹੈ, ਇੱਦਾਂ ਹੀ ਸਿੱਖ ਪੰਥ ਈਰਖਾ ਦਵੈਕ ਨੂੰ ਛੱਡ ਕੇ ਪਿਆਰ ਇਤਫਾਕ ਨਾਲ ਸਮੁੱਚੀਆਂ ਪਾਰਟੀਆਂ ਆਪਾਂ ਸਾਰੀਆਂ ਇਕੱਠੇ ਹੋ ਕੇ ਇੱਕ ਮੰਚ ਤੇ ਮਨਾਈਏ।
ਸਤਿਗੁਰ ਨਾਨਕ ਪ੍ਰਗਟਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।